ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਣੇ ਆ, ਅੱਜ ਪੱਕਣਾ ਏ ਉਹਦਾ ਥੰਮ ਦਾ, ਅੱਜ ਪੱਕਣਾ ਏ ਫੁੱਲਮ ਦਾ ਥੰਮ। ਫੁੱਲਮ ਦਾ ਬੇਬੀ ਫੁੱਲ, ਹਾਂ, ਇੱਕ ਬਰਸੜਿਆਂ ਦਾ ਹੁੰਦਾ, ਇੱਕ ਫੁੱਲਮ ਦਾ ਹੁੰਦਾ, ਇੱਕ ਚੱਕਰੀਆਂ ਨੂੰ ਪੱਕਦਾ, ਤਿੰਨ ਹੁੰਦੇ ਆ ਸਾਲ 'ਚ ਹਨਾ।
ਹਾਂ, ਫੁੱਲ ਹੂੰ।
ਪਰ ਅੱਜ ਬਣਨਾ ਏ ਫੁੱਲਮ ਦਾ, ਤੇ ਜਿਹਦੇ ਲਈ ਬਸ ਗੁੜ ਗੜ ਵੀ ਭਿਓ ਕੇ ਰੱਖਤਾ, ਪਰ ਬਣਾਵਾਂਗੇ ਅੱਜ ਬਿਲਕੁਲ ਥੋੜਾ, ਬਿਲਕੁਲ, ਕਿਉਂਕਿ ਕਈ ਦਿਨ ਹੋ ਗਏ ਹੁਣ ਨਾ ਕੜਾਹੀ ਨਹੀਂ ਉਤਰ ਰਹੀ ਚੁੱਲ੍ਹੇ ਪਰ ਤੋਂ। ਪਹਿਲਾਂ ਤਾਂ ਬੀਬੀ ਮਨਾ ਕਰ ਰਹੀ ਤੀ ਵੀ ਅਗਲੇ ਸੋਮਵਾਰ ਨੂੰ ਵੀ ਬਣ ਸਕਦਾ, ਵੀ ਜੇ ਅਗਲੇ ਸੋਮਵਾਰ ਨੂੰ ਬਣਾਉਣਾ ਅਗਲੇ ਸੋਮਵਾਰ ਨੂੰ ਬਣਾ ਲਿਓ। ਫਿਰ ਸੋਚਿਆ ਵੀ ਚੱਲ ਬਣਾਏ ਲੈਂਦੇ ਆ ਹੁਣ ਹਨਾ, ਵੀ ਕੰਮ ਖਤਮ ਕਰਦੇ ਵੀ ਮੱਥਾ ਟੇਕ ਲੈਂਦੇ ਆ, ਕਿਉਂਕਿ ਫੁੱਲਮ ਦਾ ਹੁੰਦਾ ਇਹ ਕਾਹਦੇ ਲਈ ਹੁੰਦਾ ਇਹ?
ਲਾਹੌਰ ਮੱਥਾ ਟੇਕ ਦਿੰਦਾ।
ਫਿਣਸੀ ਫੋੜਿਆਂ ਲਈ ਨਾ।
ਫੁਲਸ ਫੋੜੇ ਫੁਲਸੀਆਂ ਤੇ ਮਾਈ ਦੇ।
ਹਾਂ, ਜਿਹੜੇ ਅੱਜ ਨਿਕਲਦੇ ਆ ਫੁੰਸੀਆਂ ਵਗੈਰਾ ਮੂੰਹਾਂ ਤੇ ਨਿਕਲਦੇ ਆ, ਸਾਡੇ ਨਿਕਲ ਰਹੇ ਨੇ, ਸਾਨੂੰ ਪਤਾ ਲੱਗ ਰਿਹਾ ਵੀ ਇਹ ਇਸੇ ਕਰਕੇ ਨਿਕਲ ਰਿਹਾ। ਹੁਣ ਹਟ ਜਾਣਗੇ ਮੱਥਾ ਟੇਕਣ ਤੋਂ ਬਾਅਦ ਹਨਾ।
ਹਾਂ।
ਤੇ ਬਸ ਸ਼ਾਮ ਨੂੰ ਲੱਗਾਂਗੇ, ਚਾਰ ਕੁ ਵਜੇ ਆਲੂ ਧਰ ਦਾਂਗੇ, ਬਸ ਅੱਧੇ ਘੰਟੇ ਚ ਆਲੂ ਉਬਲ ਜਾਣੇ, ਪੰਜ ਪੰਜ ਵਜੇ ਲੱਗ ਜਾਣਾ ਹੈ ਹਨਾ।
ਬਸ।
ਪਹਿਲਾਂ ਗੁਲਗੁਲੇ ਲਾ ਲਾਂਗੇ, ਫਿਰ ਕਚੌਰੀਆਂ ਲਾ ਲਾਂਗੇ। ਹਾਂ, ਮੱਥਾ ਟੇਕ ਕੇ ਨਾ ਕਿੱਥੇ ਟੇਕਦੇ ਹੁੰਦੇ ਮੱਥਾ?
ਕੌਲਿਆ ਗੈਰ।
ਕੌਲਿਆਂ ਨਾਲ, ਹਾਂ, ਸੱਜੇ ਕੌਲੇ ਨਾਲ ਮੱਥਾ ਟੇਕ ਕੇ ਫਿਰ ਉਹ ਤੋਂ ਬਾਅਦ ਜਿਹੜੇ ਬਾਹਮਣਾਂ ਨੂੰ ਦੇਣੇ ਆ ਉਹ ਕੱਢ ਉਹ ਕੱਢ ਕੇ ਰੱਖ ਕੇ ਫਿਰ ਉਹ ਤੋਂ ਬਾਅਦ ਖਾ ਸਕਦੇ ਆ ਪਹਿਲਾਂ।
ਸੱਜੇ ਕੌਲੇ ਗੈਰ। ਫਿਰ ਬਾਹਮਣ ਨੂੰ ਦੇ।
ਪਰ ਫਿਰ ਉਹਨਾਂ ਦੇ ਕੱਢ ਕੇ ਨਾਲ ਦੀ ਨਾਲ ਉਹਨਾਂ ਦੇ ਦੇ ਕੇ ਆਉਂਦੇ ਆ, ਜੂਠੇ ਨਹੀਂ ਕਰਨੇ ਉਹ ਤੇ ਪਹਿਲਾਂ। ਉਹ ਜਿਹੜੇ ਆਪਾਂ ਨੋਰਮਲ ਬਣਾਉਂਦੇ ਉਹ ਤਾਂ ਕਰ ਸਕਦੇ, ਪਰ ਜਿਹੜੇ ਮੱਥਿਆਂ ਦੇ ਹੁੰਦੇ ਨੇ ਨਾ, ਉਹ ਨਹੀਂ ਅਸੀਂ ਜੂਠੇ ਕਰਦੇ। ਫਿਰ ਪਹਿਲਾਂ ਬਾਹਮਣਾਂ ਦੇ ਕੱਢ ਕੇ ਫੇਰ ਖਾਂਦੇ ਹੁੰਦੇ ਆ। ਲਓ ਜੀ, ਇੱਧਰ ਗੁੜ ਦਾ ਆਟਾ ਭਿਓਤਾ, ਸਿੱਟਦੇ ਪਰਾਂ ਨਾ, ਗੁੜ ਦਾ ਆਟਾ ਨਹੀਂ, ਗੁਲਗੁਲਿਆਂ ਦਾ ਉਹ ਪਾਣੀ, ਗੁੜ ਗੁੜ ਭਿਓਤਾ ਗੁਲਗੁਲੇ ਬਣਾਉਣ ਵਾਸਤੇ ਪਾਣੀ ਸਵੇਰ ਦਾ ਭਿਓਇਆ ਵਾ, ਟਾਈਮ ਤਾਂ ਵੱਜ ਗਏ ਦੋ ਨਾ ਜਾਂ ਸੱਤ ਪੰਤੀ ਆ ਨਾ, ਸੱਤ ਪੰਤੀ ਦਾਲ ਆ,
ਮਾਹਾਂ ਦੀ, ਛੋਲਿਆਂ ਦੀ, ਮੂੰਗੀ ਮਸਰੀ, ਸਾਬਤ ਮੂੰਗੀ, ਮਾਂਹ।
ਵਧੀਆ ਬਣ ਗਈ। ਹੂੰ ਹੂੰ ਪਰ ਮਸਰੀ ਦਾ ਮੂੰਗੀ ਮਸਰੀ ਪਾ ਕੇ ਖਾਣੇ 'ਚ ਮੂੰਗੀ ਮਸਰੀ ਲੱਗ ਰਹੀ ਤੀ, ਕਿਉਂਕਿ ਐਨ ਉਹ ਹੋ ਗਈ, ਘੁਲ ਗਈ।
ਘੁਲ ਗਈ, ਪਹਿਲਾਂ ਪਾਣੀ ਤੀ।
ਹੁਣ ਦੱਸੋ।
ਮੈਂ ਤਾਂ ਕਹਿੰਦੀ ਮਹਾ ਕਚੌਰੀਆਂ ਪਤਲੀਆਂ ਪਕਾਇਓ।
ਹੂੰ ਜਿਵੇਂ ਉਦਣ ਬਣਾਈ ਤੀਆਂ, ਉਦਣ ਵੀ ਤਾਂ ਪਤਲੀਆਂ ਤੀਆਂ, ਪੇੜੇ ਛੋਟੇ।
ਉਹਦੇ ਬਣਾਈਆਂ ਤੀਆਂ। ਪਹਿਲਾਂ ਮੋਟੀਆਂ ਹੁੰਦੀਆਂ ਤੀਆਂ।
ਪਾਊਗਾ ਕੌਣ ਪਾਣੇ ਤੇ ਤਾਂ ਸਭ ਨੂੰ ਡਰ ਲੱਗਦਾ, ਪਾਣੇ ਵਾਲੀ ਜਗ੍ਹਾ ਤਾਂ ਬੀਬੀ ਉਹ ਬੈਠੂਗੀ।
ਮੈਂ ਪਾ ਦੂੰਗੀ ਧਰ ਲਵਾਂਗੀ।
ਫਿਰ ਤੁਸੀਂ ਪਾ ਦਿਓ, ਕਿਉਂਕਿ ਮੈਂ ਤਾਂ ਬਣਾ ਬਣਾਉਣੇ ਵਾਲੀ ਆ, ਪਾ ਪਾ ਕੇ ਉਹ ਕਚੌਰੀਆਂ ਬਣਾਉਣੇ ਵਾਲੀ।
ਹਾਂ।
ਫਿਰ ਤੁਸੀਂ ਪਾਈ ਜਾਇਓ, ਮੈਂ ਬਣਾਈ ਜਾਊਂਗੀ।
ਪਾ ਤਾਂ ਦੂੰਗੀ ਪਤਲੀਆਂ ਪਤਲੀਆਂ।
ਕਚੌਰੀ ਪਾਣੇ ਤੇ ਡਰ ਲੱਗਦਾ।
ਉਹਦੇ ਵਧੀਆ ਤੀਆਂ, ਹਰੀਆਂ ਮਿਰਚਾਂ ਪਾ ਦਿਓ।
ਹਰੀ ਮਿਰਚ ਅੱਧੀ ਹੱਥ ਤੋੜ ਲਾਂਗੇ ਤੇ
ਹੋਰ ਕੀ ਅੱਧੀ ਕਿਲੋ।
ਉਹਨਾਂ ਦੇ ਆਪਾਂ ਹੀ ਖਤਮ ਕਰ ਦਾਂਗੇ ਇਹਨਾਂ ਦੇ। ਨਹੀਂ ਨਹੀਂ, ਸਾਰੀਆਂ ਪਹਿਲਾਂ ਆਪਣੇ ਬੂਟੇ ਖਾਲੀ ਕਰ ਉਹ ਕਰਾਂਗੇ ਅੱਜ, ਆਪਣੇ ਬੂਟਿਆਂ ਦੀਆਂ ਤੋੜਾਂਗੇ ਸਾਰੀਆਂ।
ਨਾ ਆਪਣੇ ਬੂਟਿਆਂ ਪਰ ਖੜੀਆਂ ਨੀ ਸਬਜ਼ੀ ਵਾ।
ਖਾਸੀਆਂ ਨਹੀਂ, ਉਦੋਂ ਥੋੜੀ ਘੱਟ ਤੀ ਮਿਰਚ, ਤੁਹਾਨੂੰ ਕਿਹਾ ਤਾਂ ਘੱਟ ਹੈ।
ਉਹਦੇ ਮੜੇ ਘੱਟ ਤੀ ਹਨਾ।
ਹਮ, ਘੱਟ ਤੀ ਹੈ।
ਹੈ।
ਹਾਂ,
ਉਹਦੇ ਉਰੀਆਂ ਤੀ ਆ ਕਿਤੇ ਰੱਖਣੀਆਂ ਨੂੰ ਉਰੇ ਬੰਨਣਗੇ।
ਆਓ ਸ਼ਾਮ ਨੂੰ ਤਾਂ ਖਾਈਆਂ ਹੀ ਤੀਆਂ।
ਅੱਜ ਇਹ ਬੈੱਡਾਂ ਪਰ ਤੇ ਗਿਰ ਗਿਆ।
ਅੱਛਾ, ਉਧਰ ਉਹ ਸ਼ੁਰੂ ਹੋਈ ਵੀ, ਇੱਧਰ ਮੈਂ ਸ਼ੁਰੂ ਹੋ ਗਈ। ਖੇਲ ਰਿਹਾ ਤਾਂ ਮੰਡਰਾਂਦਾ ਫਿਰ ਰਿਹਾ ਤਾਂ ਪ੍ਰਿੰਟ ਵਾਂਗੂ, ਨੀਚੇ ਤਾਰ ਦੇ ਕੇ ਵੱਜਿਆ।
ਏਸੀ ਲਾਉਣ ਲੱਗਿਆ ਹੋਣਾ।
ਲੈ, ਏਸੀ ਕਿੱਥੇ ਲਾਣ ਲੱਗਿਆ ਤਾਂ ਮੈਂ ਚਾਰ ਵਾਰ ਰੋਕ ਲਿਆ।
ਹਾਂ।
ਮੈਂ ਚਾਹ ਦੇਖਣ ਜਾਇਆ ਕਰਾਂ, ਮਿੰਟ ਬਾਅਦ ਫੇਰ ਉਸੇ ਜਗ੍ਹਾ ਪਰ ਆ ਕੇ ਬਹਿ ਜੇ ਕਰ। ਕੰਡਾਹੇ ਪਤਾ ਬੈਠਦਾ ਇਹ।
ਅੱਛਾ ਗੰਡਾ ਹੈ ਬੜੇ।
ਲੰਬਾ ਪਿਆ ਤਾਂ ਮੈਂ ਫੇਰ ਗੱਬੇ ਕਰ ਗਈ, ਫੇਰ ਆ ਗਿਆ ਉੱਥੀ।
ਅੱਛਾ।
ਮੈਂ ਫੇਰ ਕਰ ਗਈ, ਫੇਰ ਆ ਗਿਆ ਉੱਥੀ। ਮੈਂ ਮਾੜਾ ਜਿਹਾ ਬਾਹਰ, ਹਜੇ ਮੈਂ ਹਾ ਕੇ ਮਾਰੀ ਤੀ ਬਾਹਰ ਆ ਕੇ, ਬੀਬੀ ਅਜੇ ਬੀਬੀ ਹੋ ਗਿਆ ਤਾਂ ਜਦੇ ਵੱਜਿਆ ਥੱਲੇ,
ਫਿਰ ਫਿਰ ਥੱਲੇ ਲਿਆ, ਫਿਰ ਥੱਲੇ ਲਿਆ। ਤਾਂ ਹੀ ਤਾਂ ਜੁਬੀ ਗਾਹ ਮਾਰਦਾ ਜਾ।
ਜਦੇ ਵੱਜਿਆ।
ਮੰਮਾ ਆ ਦੇਖੋ।
ਸਿਰ ਨਹੀਂ ਬਹਾਂਦਾ, ਤੇਰੇ ਮੂਹਰੇ ਟੋਕਰਾ ਪਿਆ ਏ, ਇਹਨਾਂ ਨੂੰ ਦੇਖੀ ਚੱਲ।
ਆ ਆ ਲੈ ਲੈ, ਉਹ ਲੈ ਲੈ।
ਹੈ ਵੇ ਓਏ, ਆਬੂ ਅਬੜੀ ਅਬੜੀ ਚਾਤੀ ਚਾਤੀ।
ਆਹ ਆ ਵੀ ਚੱਲ ਲੈ ਲਾ।
ਚੱਲੀਏ, ਸਮਾਨ ਲੈਣਾ। ਹਾਂ ਨਾ, ਆਹ ਚੀਜ਼ਾਂ ਪਈਆਂ ਏ, ਇਹਨਾਂ ਨਾਲ ਖੇਲਾ। ਤੋੜ ਵੀ ਦਿਆ ਹਾਂ ਹੈਲੀਕਾਪਟਰ ਜਾ।
ਨਾ ਨਾ, ਕੋਈ ਪਿੱਛੇ ਹੈਗੀ ਨਹੀਂ।
ਹਾਂ,
ਆ ਤੀ ਪਿੱਛੇ ਖਿੱਚਣ ਵਾਲੀ।
ਹੈਗੀ ਆ।
ਆ
ਨਾ ਆ ਮੁਰਲਾ ਪਾਸਾ ਤਾਂ ਕੱਢਤਾ, ਹੋਰਾਂ ਦੇ ਮੂੰਹ ਕੱਢਤਾ।
ਕੱਢਤਾ। ਹਾਂ, ਇਹਦਾ ਤੋੜਤੇ ਸਾਰੇ ਨੇ, ਉਹ ਚਿੜੀ ਵੀ ਤੋੜਤੀ।
ਯੂਵੀ ਵਾਂਗੂ ਅ, ਟੋਕਰੀ ਭਰ ਲੈ ਇੱਕ, ਉਹਨੇ ਵੀ ਤਾਂ ਤੋੜ ਤੋੜ ਕੇ ਟੋਕਰੀ ਭਰ ਲਈ ਸਾਰੀ ਵੇਚੀ।
ਆ ਉਹ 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 ਚਿੜੀ ਵੀ ਤੋੜਤੀ।
ਵਧੀਆ, ਅੱਜ ਮੱਥਾ ਟੇਕ ਲਾਂਗੇ। ਮੇਰੇ ਤਾਂ ਪਹਿਲਾਂ ਹੀ ਪੁੰਸੀਆਂ ਨਿਕਲ ਰਹੀਆਂ ਨੇ ਮੂੰਹ ਤੇ।
ਹਾਂ, ਮੇਰੇ ਤਾਂ ਆਪ ਨਿਕਲ ਰਹੀਆਂ।
ਫਿਰ ਅੱਜ ਸਾਰਾ ਠੀਕ ਕਰ ਦੇਣਗੇ। ਆ ਮਾਤਾ ਮਾਤਾ ਦਾ ਹੁੰਦਾ ਹੈ।
ਸਾਨੂੰ ਹਾਂ, ਸਾਨੂੰ ਦੇਖੋ ਸਬਜ਼ੀਆਂ ਇੱਧਰ ਵੀ ਲੱਗੀਆਂ ਹੋਈਆਂ ਨੇ ਸਾਡੇ, ਪਰ ਜ਼ਰੂਰਤ ਸਾਨੂੰ ਇੱਧਰ ਪੈ ਜਾਂਦੀ, ਗੁਆਂਢੀਆਂ ਦੇ ਪੈ ਜਾਂਦੀ ਆ।
ਨਾ ਨਾ, ਹਰੀਆਂ ਮਿਰਚਾਂ ਤਾਂ ਪੂਰੋਂ ਤੋੜਾਂਗੇ।
ਨਾ ਹੋਰ ਤੋੜਾਂਗੇ, ਨਿੰਬੂ ਲੈ ਲਾਂਗੇ।
ਹਾਂ, ਉਰੋਂ ਤੋੜਾਂਗੇ ਅਸੀਂ ਤਾਂ ਕੱਲਾ ਪੁਦੀਨਾ ਨਿੰਬੂ ਹੈਗੇ ਨੇ।
ਕਿਆ ਇਹ ਪੁਦੀਨਾ ਭਾਂਡਾ ਦਾ ਐਡਾ ਚੱਕਿਆ ਜੀ ਮੇਰੇ ਤੋਂ।
ਫਿਰ ਹੱਥ 'ਚ ਤੋੜ ਚੱਕਣਾ ਬੁਰਾ ਲੱਗਦਾ ਸੀ। ਅੱਜ ਟੱਪੀਏ
ਚਲ, ਸਾਨੂੰ ਇਹ ਬਾਰਡਰ ਟੱਪ ਕੇ ਜਾਣਾ ਪੈਂਦਾ, ਦੇਖੋ ਦੋ ਤਾਰਾਂ ਵਾਲਾ ਬਾਰਡਰ ਆ ਇਹ।
ਸਿਰਫ ਦੋ ਤਾਰਾਂ ਵਾਲਾ।
ਆ ਜਾ। ਅਸੀਂ ਦੋਨੇ ਦਰਾਣੀ ਜਠਾਣੀ ਦੇਖੋ ਪੁਦੀਨਾ ਤੋੜ ਰਹੀਆਂ। ਪੁਦੀਨਾ ਹੈ ਨਹੀਂ ਇੰਨਾ, ਜਿੰਨੇ ਕ ਪੱਤੇ ਪੱਤੇ ਜੇ ਸਾਫ਼ ਕਰ ਰਹੀਆਂ ਏ, ਕਿਉਂਕਿ ਜਿਹੜੀ ਹੁਣ ਹਰੀ ਹਰੀ ਸੌਸ ਹੈ ਨਾ, ਆਪਾਂ ਉਹ ਧਨੀਆ ਨਹੀਂ ਪਾਉਂਦੇ ਹਨਾ।
ਉਹਨੇ ਉਹਨੇ ਕੁ ਤੋੜ ਰਹੇ ਅਸਾਂ ਆਪਾਂ,
ਉਦਣ ਉਦਣ ਅਸੀਂ ਧਨੀਆ ਨਹੀਂ ਪਾਇਆ, ਐਨੇ ਸਵਾਦ ਪਾਣੇ।
ਫਿਰ ਵੀ ਇੰਨੀ ਸਵਾਦ ਬਣਦੀ। ਲਸਣ ਦਾ ਇੰਨਾ ਵਧੀਆ ਫਲੇਵਰ ਆ ਤਾਂ।
ਹੋਰ ਬਹੁਤ ਸੋ ਬਹੁਤ ਸਵਾਦ ਸੌਸ ਬਣੀ ਤੀ। ਮੈਂ ਕਹਿ ਰਹੀ, ਮੈਂ ਤਾਂ ਉਂਗਲੀਆਂ ਨਾਲ ਹੀ ਖਾ ਗਈ ਸਾਰੀ ਜਿਹੜੀ ਦੂਏ ਦਿਨ ਬਚੀ ਤੀ। ਕੋਈ ਬੋਲਿਆ, ਆਵਾਜ਼ ਆਈ ਤੀ ਕਿਸੇ ਦੀ ਨਾ।
ਉਹ ਤਾਂ ਘਬਰਾ ਲੱਗੀ।
ਹੂੰ, ਉਹਦਾ ਚੀਕਾਂ ਆਵਾਜ਼ ਆ ਰਹੀ ਹੈ ਚੀਕਾਂ ਦੀ। ਸਾਡਾ ਵੀ ਧਨੀ ਨਾ, ਸਾਡਾ ਵੀ ਪੁਦੀਨਾ ਫੂਕਿਆ ਪਿਆ ਉੱਧਰ ਹਨਾ, ਆਪਣਾ ਵੀ ਫੂਕਿਆ ਪਿਆ
ਆਹੋ, ਮੁੜ ਕੇ ਹੋਇਆ ਹੀ ਨਹੀਂ ਉਹ ਤਾਂ, ਮੁੜ ਕੇ ਹੋਇਆ ਹੀ ਨਹੀਂ।
ਨਾ।
ਹੁਣ ਦੇਖਦੇ ਆ, ਲੈ ਲੈ ਕੇ ਆਈ ਤੂੰ ਜਦ ਜਾਏਂਗੀ ਜੜ, ਆਪਾਂ ਉੱਥੇ ਲਾਵਾਂਗੇ, ਠੀਕ ਆ?
ਹਾਂ, ਉੱਥੇ ਤਾਂ ਵਾਧੂ ਲੱਗ ਰਿਹਾ।
ਨਹੀਂ ਆਪਾਂ ਨੂੰ ਸਿਆਲ 'ਚ ਨਹੀਂ ਮਿਲਣਾ। ਲੋ ਜੀ, ਹੁਣ ਅਸੀਂ ਆਪਣੇ ਬੂਟਿਆਂ ਤੇ ਆ ਗਏ। ਆਪਣੇ ਬੂਟਿਆਂ ਤੇ ਆ ਕੇ ਆਹ ਤੋੜ ਰਹੇ ਨੇ। ਸਾਨੂੰ ਉੱਧਰ ਇਹ ਨਹੀਂ ਹੈਗਾ ਵੀ ਹਨਾ ਵੀ ਅਸੀਂ ਰੋਜ਼ ਤੋੜਦੇ ਹਾਂ ਤਾਂ ਅਸੀਂ ਐਦਾਂ ਦੀ ਗੱਲ ਨਹੀਂ, ਅਸੀਂ ਬਾਰ-ਬਾਰ ਪੁੱਛਦੇ ਹਾਂ ਹਨਾ। ਔਰ ਤੁਹਾਨੂੰ ਪਤਾ ਹੀ ਜ਼ਿਆਦਾਤਰ ਅਸੀਂ ਵਲੌਗ ਵੀ ਬਣਾਉਂਦੇ ਹਾਂ ਹਨਾ। ਸਾਡਾ ਪਿਆਰ ਆਪਸ 'ਚ ਵਧੀਆ ਏ, ਅਸੀਂ ਇੱਕ ਦੂਜੇ ਦੇ ਹਰ ਇੱਕ ਚੀਜ਼ ਲੈ ਲੈਂਦੇ ਹਾਂ। ਤਾਂ ਕਰਕੇ ਉਧਰ ਮਨਦੀਪ ਆ ਰਹੀ ਹੈ ਛੇ ਸੱਤ ਕੁ ਬਸ ਲੈਣ, ਅਸੀਂ ਆਪਣੇ ਬੂਟਿਆਂ ਤੇ ਤੋੜਾਂਗੇ। ਬਾਕੀ ਸਾਡਾ ਪਿਆਰ ਵਧੀਆ ਹੈ ਹਨਾ, ਇਸ ਕਰਕੇ ਅਸੀਂ ਹਰ ਇੱਕ ਚੀਜ਼ ਉੱਧਰੋਂ ਲੈ ਲੈਂਦੇ ਹਾਂ। ਇਹੋ ਜਿਹਾ ਨਹੀਂ ਹੈਗਾ ਵੀ ਸਿਰਫ ਦਿਖਾਵੇ ਦਾ ਪਿਆਰ ਹੈ ਸਾਡਾ ਹਨਾ, ਦਿਖਾਵੇ ਦਾ ਕੋਈ ਨਹੀਂ ਹੈਗਾ। ਤਾਂ ਹੀ ਅਸੀਂ ਉਹ ਇੱਧਰੋਂ ਸਬਜ਼ੀ ਲੈ ਲੈਂਦੇ, ਅਸੀਂ ਉੱਧਰੋਂ ਲੈ ਲੈਂਦੇ ਹਾਂ। ਸਾਡੀ ਬੌਂਡਿੰਗ ਵਧੀਆ ਹੈ ਤਾਏ ਚਾਚਿਆਂ ਦੀ।
ਮੰਮਾ, ਅੱਜ ਮੈਂ ਛੇ ਵਜੇ ਛੁੱਟੀ ਹੋਊਗੀ।
ਹੂੰ। ਨਾ, ਸਾਢੇ ਛੇ ਛੇ।
ਸਵਾ ਛੇ ਆ ਜਾਊਗਾ, ਫਿਰ ਮੱਥਾ ਟੇਕਣ ਨੂੰ।
ਅੱਛਾ ਉਹ ਹਾਂ, ਉਹ ਮੈਡਮ ਨੂੰ ਤੇਰੀ ਨੂੰ ਫੋਨ ਕਰ ਦੂੰਗੀ ਮੈਂ ਵੀ ਸਾਜਰੇ ਛੇ ਵਜੇ ਭੇਜ ਦਿਓ ਅੱਜ ਯੂਵੀ ਨੂੰ।
ਹਾਂ, ਪਾ ਦਾਂ।
ਹਾਂ, ਪਾ ਦੇ, ਛੇ ਵਜੇ ਭੇਜ ਦਿਓ ਹਨਾ,
ਹਾਂ, ਵੀ ਅੱਜ ਮੱਥਾ ਟੇਕਣਾ ਕੈਸੇ
ਵੀ ਅਸੀਂ ਅੱਜ ਫੂਲਮ ਦਾ ਥੰਮ ਦਾ ਮੱਥਾ ਟੇਕਣਾ ਹੈ। ਮੈਂ ਕਰ ਦੂੰਗੀ ਉਹਨੂੰ ਫੋਨ। ਆਟਾ ਤਾਂ ਬਹੁਤ ਹੈ ਨਾ ਆ, ਮੈਂ ਅੱਡ ਛਾਣ ਕੇ ਤਾਂ ਰੱਖਿਆ ਹੋਇਆ ਵੀ ਜੇ ਆ ਘੱਟ ਗਿਆ ਤਾਂ ਇਹ ਚੋਂ ਪਾ ਲੂੰਗੀ।
ਆਪ ਦਾ ਸਮਾਨ ਥੱਲੇ ਪਿਆ ਹਲੇ।
ਗੁੜ ਹੈਗਾ ਨਾ, ਇਹ ਘੋਲਿਆ ਨਹੀਂ, ਘੁਲਿਆ ਹੀ ਨਹੀਂ।
ਗਰਮ ਪਾਣੀ ਚੋਂ ਕਰਨਾ ਤਾਂ ਪਹਿਲੇ ਆ ਪਾਣੀ ਪਾ ਦਿੰਦੇ ਆ, ਫਿਰ ਬਾਅਦ ਚੋਂ ਪਾ ਲਾਂਗੇ।
ਫਿਰ ਹੁਣ ਬਾਅਦ ਚ ਪਾ ਦੂੰਗੇ ਸੈੱਟ ਕਰਕੇ ਨਾ।
ਮਿੱਠਾ ਹਾਂ ਫਿਰ ਘੱਟ ਰਹਿ ਜੂ। ਪਾ ਦਾਂ
ਪਾ ਦੇ। ਗੁੜ ਵਾਲਾ ਆਟਾ ਅਸੀਂ ਨਾ ਘੋਲ ਕੇ ਰੱਖ ਰਹੇ ਹਾਂ, ਬਸ ਲੱਗਾਂਗੇ ਸਹੀ ਚਾਰ ਵਜੇ। ਆਲੂ ਹਜੇ ਰਿੱਝੇ ਤਾਂ ਨਹੀਂ।
ਨਾ ਹਲੇ, ਫਿਰ ਆਲੂ ਉਲੂ ਦਾ ਪੇਸਟ ਪੂਸਟ ਸਾਰਾ ਕੁਝ ਰੈਡੀ ਕਰਕੇ ਫਿਰ ਗੁਲਗੁਲੇ ਬਣਾ ਕੇ ਜਦੋਂ ਕਚੌਰੀਆਂ ਲੱਗ ਜਾਣਾਂਗੇ।
ਹਾਂ ਹਾਂ, ਕਿਉਂਕਿ ਅੱਜ ਬਾਹਰਲੇ ਚੁੱਲ੍ਹੇ ਤੇ ਅਸੀਂ ਦੋਨੇ ਹੀ ਲੱਗਾਂਗੀਆਂ। ਰੱਖੜੀਆਂ ਦਾ ਸਾਜੇ ਤਾਂ ਬਣਾ ਲਏ ਤੇ ਕਿਉਂਕਿ ਤੁਸੀਂ ਗਏ ਹੋਏ ਤੇ ਹਨਾ, ਤਾਂ ਕਰਕੇ ਫਿਰ ਅਸੀਂ ਕਿਹਾ ਵੀ ਚੱਲ ਆਬੂ ਨਾਲੇ ਫਿਰ ਕੰਮ ਨਹੀਂ ਕਰਨ ਦਿੰਦਾ, ਤੰਗ ਕਰਦਾ, ਫਿਰ ਅਸੀਂ ਸਾਜਰੇ ਹੀ ਸਾਰਾ ਕੰਮ ਨਿਬੇੜ ਲਿਆ ਤਾ।
ਹਾਂ, ਫਿਰ ਮੈਨੂੰ ਐ ਤੰਗ ਕਰਦਾ ਏ। ਫਿਰ ਮੈਨੂੰ ਐ ਪੰਜ ਵਜੇ ਹਰਜਿੰਦਰ ਦੀ ਕਲਾਸ ਖਤਮ ਹੋ ਜੂਗੀ, ਫਿਰ ਉਹ ਅਬੂ ਨੂੰ ਸਾਂਭ ਲੂਗਾ।
ਹਾਂ, ਨਾਲੇ ਅਬੂ ਨੂੰ ਵੀ ਸਾਂਭ ਲੂਗਾ, ਨਾਲੇ ਫਿਰ ਐਵੇਂ ਵੀਡੀਓ ਤੋਂ ਨੀਚੇ ਸਾਰਿਆਂ ਦਾ ਔਖਾ ਜਾਂਦਾ ਨਾ।
ਨਾ ਬੀਬੀ ਢਿੱਲੀ ਆ ਮਾਂ, ਫਿਰ ਬੀਬੀ ਤੋਂ ਕਿੱਥੇ ਬੈਠੂਗਾ?
ਅੱਗੇ ਤਾਂ ਬੀਬੀ ਲਾ ਦਿੰਦੀ ਆ। ਹਾਂ, ਬੀਬੀ ਤੇ ਨਹੀਂ ਸਮਝ, ਬੀਬੀ ਦੀ ਸ਼ਕਤੀ ਜਾਮ ਹੋ ਰਹੀ ਹੈ।
ਬੀਬੀ ਦਾ ਸਾਹਮਣਾ ਵੀ ਨਹੀਂ ਨਾ। ਬੀਬੀ ਅਜੇ ਢਿੱਲੀ ਹੋ ਰਹੀ ਹੈ। ਹਾਂ, ਬੀਬੀ ਕੱਢ ਦਿੰਦੀ ਹੁੰਦੀ ਅੱਗੇ, ਤੁਸੀਂ ਉਹ ਕਰਦੇ ਹੁੰਦੇ ਹੋ ਟੇੜੇ, ਮੈਂ ਵੀਡੀਓ ਬਣਾਉਂਦੀ ਹੁੰਦੀ ਆ।
ਹਾਂ, ਮੇਰੇ ਨਾ ਉਦਣ ਵਾਲੇ ਗੁਲਗੁਲੇ ਤੁਹਾਨੂੰ ਵੀ ਪਸੰਦ ਆਏ, ਸਾਰਿਆਂ ਨੂੰ ਪਸੰਦ ਆਏ, ਦੇਖਣ ਵਾਲਿਆਂ ਨੂੰ ਵੀ ਪਸੰਦ ਆਏ, ਵੀਡੀਓ ਵਾਲਿਆਂ ਨੂੰ ਵੀ।
ਹਨਾ। ਵਧੀਆ ਤੇ
ਪਰ ਬਣੇ ਵੀ ਬਹੁਤ ਸਵਾਦ ਤੇ ਛੋਟੇ ਛੋਟੇ ਜਿਹੇ।
ਸਵਾਦ ਤੇ ਉਹ। ਮੈਂ ਕਦੇ ਨਹੀਂ ਬਣਾਏ ਗੁਲਗੁਲੇ।
ਸਿੱਖ ਤੂੰ ਵੀ ਹੌਲੀ ਹੌਲੀ, ਮੈਂ ਵੀ ਹੌਲੀ ਹੋ ਕੇ ਸਿੱਖੀ ਆ।
ਹੈ ਮੈਂ
ਮੈਂ ਮੈਂ ਵੀ ਪਹਿਲਾਂ ਪੰਜ ਛੇ ਸਾਲ ਤਾਂ ਬੀਬੀ ਨੇ ਲਾਇਆ।
ਉਹ ਦੇਖੀ ਆ ਗਿਆ। ਪਹਿਲਾਂ ਮੈਂ ਮੈਂ ਕਹਿ ਮੈਂ ਅੱਜ ਬਣਾਉਣ ਲੱਗੀ ਤੀ, ਮੈਂ ਕਿਹਾ ਚਲ ਅੱਜ ਮੈਂ ਬਣਾ ਕੇ ਦੇਖੂੰਗੀ।
ਪੰਜ ਛੇ ਸਾਲ। ਫਿਰ ਤੂੰ ਬਣਾ ਕੇ ਦੇਖ ਲਈ ਵਿੱਚ, ਹੋਰ ਵਿੱਚ ਬਣਾ।
ਚੱਲ ਵਿੱਚ ਦੇਖ ਲੂੰਗੀ, ਵਿੱਚ ਇੱਕ ਦੋ ਪਾ ਕੇ।
ਹਾਂ,
ਆ ਦੇਖੀ, ਉਧਰ ਪਹਿਲਾਂ ਮਿਕਸੀ ਦੇ ਪੰਗੇ ਲੈ ਰਹੇ ਤਾਂ ਜਦ ਮੈਂ ਚਟਨੀ ਬਣਾ ਰਹੀ ਥੀ।
ਆ ਦੇਖੋ ਗੱਬੇ ਆ ਕੇ ਖੜ ਗਿਆ। ਪਹਿਲਾਂ ਉਧਰ, ਹਾਂ ਪਹਿਲਾਂ ਜਦ ਤੂੰ ਜਦ ਖੜਾ ਤਾਂ, ਹੁਣ ਅਸੀਂ ਇੱਧਰ ਆ ਗਈਆਂ, ਹੁਣ ਇੱਧਰ ਆਪ ਵੀ ਆ ਗਿਆ।
ਹੋਰ ਮਿਕਸੀ ਮੰਗ ਰਿਹਾ ਤਾਂ, ਮਿਕਸੀ ਮੰਗ ਰਿਹਾ ਤਾਂ ਉਧਰ।
ਲਓ ਜੀ, ਅਸੀਂ ਗੁਲਗੁਲਿਆਂ ਦਾ ਆਟਾ ਕਰਕੇ ਤਿਆਰ ਰੱਖ ਲੈਂਦੇ ਆ। ਹੁਣ ਆ ਵੀ ਥੋੜਾ ਜਿਹਾ ਬਸ ਵਿੱਚ ਪਾ ਲਾਂਗੇ ਘੋਲ ਕੇ, ਇਹਨੂੰ ਮੈਂ
ਪਾ ਦਾਂ।
ਆਬੂ।
ਗਰਮ ਕਰ ਲੂੰਗੀ, ਵਿੱਚੇ ਪਾ ਦੂੰਗੀ। ਆ ਲਓ ਜੀ, ਫੇਰ ਅੱਜ ਗੁਲਗੁਲੇ ਕਚੌਰੀਆਂ ਹੋ ਗਏ ਸਟਾਰਟ ਤੇ ਉਹੀ ਉਦਣ ਵਾਂਗ ਗੁਲਗੁਲੇ ਹੋ ਗਈ ਸ਼ੁਰੂ। ਛੋਟੇ ਛੋਟੇ ਗੁਲਗੁਲੇ ਆ ਨਾ ਜਿਹੜੇ, ਇਹਨਾਂ ਨੂੰ ਟਾਈਮ ਲੱਗਦਾ, ਪਰ ਲੱਗਦੇ ਵਧੀਆ ਛੋਟੇ ਛੋਟੇ ਹੀ ਨੇ, ਬਹੁਤ ਸਵਾਦ ਬਣਦੇ ਆ, ਪਰ ਇਹਨਾਂ ਨੂੰ ਲੱਗਦਾ ਬਹੁਤ ਟਾਈਮ ਆ ਕਿਉਂਕਿ ਥੋੜੇ ਥੋੜੇ ਪੈਂਦੇ ਨੇ ਛੋਟੇ ਛੋਟੇ
ਸਵਾਦ ਬਣਦੇ ਨੇ ਆ। ਜੇ ਉਹ ਆਲੂਆਂ ਦੀ ਸਟਫਿੰਗ ਤਿਆਰ ਕਰਕੇ ਟਾਈਮ ਬਚਿਆ, ਮੈਂ ਦੇਖੂੰਗੀ ਪਾ ਕੇ ਲਾਸਟ 'ਚ, ਹਨਾ।
ਗੁਲਗੁਲੇ। ਉਹ ਤਾਂ ਹਾਂ, ਪਾ ਕੇ ਤਾਂ ਤੂੰ ਦੇਖ ਲਈ, ਪਾ ਕੇ ਤਾਂ ਹੁਣ ਵਧੀਆ ਬਣ ਜਾਣੇ।
ਮੈਂ ਪਰ
ਤਾਂ ਐ ਹੁੰਦਾ ਵੀ ਉਹ ਸਾਰਾ ਜਦ ਤੂੰ ਹੁਣ ਅਗਲੀ ਵਾਰ ਪਾ- ਬਣਾਏਂਗੀ ਤਾਂ ਬੈਟਰ ਵੀ ਤੂੰ ਹੀ ਤਿਆਰ ਕਰੀ ਸਾਰਾ ਕੁਛ, ਵੀ ਉਹ ਸ਼ੁਰੂ ਤੋਂ ਸਿੱਖਣਾ ਹੁੰਦਾ।
ਹੂੰ
ਹੁਣ ਆ ਜਿਹੜਾ ਬੈਟਰ ਹੈ, ਇਹ ਮੈਂ ਹੀ ਤਿਆਰ ਕਰਨਾ ਸਿੱਖੀ ਆ, ਬੀਬੀ ਦਾ ਬਣਾਉਂਦੀ ਤੀ ਐਵੇਂ।
ਹਾਂ, ਥੋਪੜ ਕੇ ਐਂ ਬਣਾਉਂਦੇ ਤੇ ਪਹਿਲਾਂ।
ਹੂੰ, ਇਸ ਤਰ੍ਹਾਂ ਤਾਂ ਮੈਂ ਹੀ ਬਣਾਉਣ ਲੱਗੀ ਆ।
ਐਂ ਬਣਾਉਂਦੇ ਤੇ ਉੱਥੇ ਸੀ ਉਹਨੇ ਵੀ ਐਂ ਬਣਾਉਂਦੇ ਨੇ।
ਹਾਂ,
ਐ ਗੋਲ ਗੋਲ ਜੀ ਮੇਰੀ ਮੰਮੀ।
ਮੇਰੀ ਬੇਬੇ ਬਣਾਉਂਦੀ ਹੁੰਦੀ ਤੀ, ਉਹ ਵੀ ਇਹੀ ਬਣਾਉਂਦੀ ਤੀ।
ਹਲਵਾਈ ਐਂ ਬਣਾਉਂਦੇ ਨੇ ਵਿਆਹਾਂ ਨੂੰ ਜਦ ਪਹਿਲਾਂ ਕੱਢਦੇ ਨੇ।
ਹੂੰ, ਮੈਂ ਹੀ ਲੱਗੀ ਆ ਉਰੇ ਆ ਕੇ ਤਾਂ ਐਵੇਂ ਬਣਾਉਣ। ਜਾਂ ਮੈਂ ਪਹਿਲੀ ਵਾਰ ਬਣਾਇਆ ਤਾਂ ਨਾ ਬੀਬੀ ਐ ਕਹਿੰਦੀ ਤੀ ਖਰਾਬ ਜਾਣਗੇ ਸਾਰੇ, ਆਟਾ ਇੰਨਾ ਪਤਲਾ ਨਹੀਂ ਹੁੰਦਾ।
ਹੈ।
ਮੈਂ ਕਿਹਾ ਨਾ ਤੂੰ ਦੇਖੀ ਬੀਬੀ, ਐਵੇਂ ਵੀ ਐਵੇਂ ਹੀ ਬਣਦੇ ਨੇ ਗੁਲਗੁਲੇ। ਵੀ ਮੈਂ ਬਣਾ ਕੇ ਮੇਰੇ ਤੇ ਐਵੇਂ ਹੀ ਪਤਲਾ ਹੋ ਗਿਆ, ਪਰ ਬਹੁਤ ਸਵਾਦ ਬਣੇ ਤੇ।
ਨਾਲ ਦੀ ਨਾਲ ਹੋ ਵੀ ਰਹੇ ਨੇ ਤਾਂ।
ਹੋਰ ਪਰ ਇਹ ਗਲੋਟਣੀਆਂ ਜਿਹੀ ਖਾਈ ਜਾਂਦੇ ਨੇ ਤੇਲ 'ਚ,
ਆਲੇ ਦੁਆਲੇ ਆਪੇ ਫੁੱਲ ਜਾਂਦੇ ਨੇ, ਪਾਸੇ ਆਪੇ ਪਲਟ ਲੈਂਦੇ ਨੇ। ਆਹ ਲੋੜ ਨੀ ਇਹਨੂੰ ਪਲਟਣ ਦੀ।
ਆਪੇ ਪਲਟ ਜਾਂਦੇ ਨੇ। ਆਦੇ ਆਦੇ ਘੁੰਮ ਰਹੇ ਤੇ ਆਪੇ ਘੁੰਮੀ ਜਾਂਦੇ ਨੇ।
ਤਾਂ ਹੀ ਕਹਿ ਰਹੀ ਹਾਂ, ਜਦ ਤੱਕ ਤੁਸੀਂ ਪਾਈ ਜਾਓਗੇ ਅਬ ਦੂਜੇ ਆਪੇ ਪਲਟੀ ਜਾਂਦੇ ਨੇ, ਹਨਾ।
ਜਿਹੜੇ ਐਨ ਗੋਲਾਈ 'ਚ ਬਣਦੇ ਨੇ ਲੰਬੇ ਜਿਹੇ, ਆਪੇ ਪਲਟੀ ਜਾਂਦੇ ਨੇ ਉਹ ਪੂਰੀਆਂ ਵਾਂਗੂ। ਜਾਂ ਮੈਂ ਪੂਰੀ ਨਹੀਂ ਲੰਬੀ ਵੇਲਦੀ, ਉਹ ਪੂਰੀ ਵੀ ਲੰਬੀ ਵਾਲੀ ਆਪੇ ਪਲਟ ਹੋ ਜਾਂਦੀ ਆ, ਆਪੇ ਫੁੱਲ ਕੇ ਆਪੇ ਪਲਟ ਹੋ ਜਾਂਦੀ ਆ।
ਹਾਂ। ਆਪੇ ਫੁੱਲ ਜਾਂਦੀ ਆ, ਹਾਂ। ਆਪੇ ਪਲਟ ਜਾਂਦੀ ਆ। ਉਹ ਐਂ ਪਲਟਦੀਆਂ ਨੇ ਜਦ ਫੁੱਲ ਜਾਂਦੀ ਆ।
ਹਾਂ, ਉਹ ਵੀ ਲੰਬੀ ਵਾਲੀ, ਗੋਲ ਜੀ ਨਹੀਂ ਫੁੱਲਦੀ, ਗੋਲ ਜੀ ਨਹੀਂ ਪਲਟ ਹੁੰਦੀ, ਉਹ ਤਾਂ ਮੈਨੂੰ ਪਲਟਣੀ ਪੈਂਦੀ।
ਹੈ।
ਲੋ ਜੀ, ਗੁਲਗੁਲੇ ਬਣ ਗਏ ਨਾ, ਥੋੜੇ ਵਿੱਚ ਥੋੜੇ ਕੱਚੇ ਆ ਜਿਹੜੇ ਉਹ ਪਿੱਛੋਂ ਪਾ ਦਿੰਦੇ ਆ, ਪਿੱਛੋਂ ਪਾਈ ਜਾਂਦੀ ਆ ਨਾ, ਮਤਲਬ ਜਿਨ੍ਹਾਂ ਦੀ ਬਾਰੀ ਪਿੱਛੇ ਤੇ ਆਂਦੀ ਹੈ, ਉਹ ਥੋੜੇ ਥੋੜੇ ਕੱਚੇ ਰਹੀ ਜਾਂਦੇ ਨੇ। ਜਿਹੜੇ ਪਹਿਲਾਂ ਪਾ ਦਿੰਦੇ ਆ ਉਹ ਰਿੱਝੀ ਜਾਂਦੇ ਨੇ ਫਟਾਫਟ। ਗੁਲਗੁਲੇ ਕਿਹਦਾ ਕਿਹਦਾ ਖਾਣ ਨੂੰ ਜੀ ਕਰ ਰਿਹਾ ਭਾਈ, ਘਰ ਜ਼ਰੂਰ ਆਇਓ ਜੀ, ਜਿਨ੍ਹਾਂ ਦਾ ਜੀ ਕਰ ਰਿਹਾ ਗੁਲਗੁਲੇ ਖਾਣ ਨੂੰ, ਕਿਉਂਕਿ ਪਿਛਲੀ ਵੀਡੀਓ ਜਾਂ ਗੁਲਗੁਲੇ ਕਚੌਰੀਆਂ ਦੀ ਬਣਾਈ ਸੀ, ਬਹੁਤ ਜਣਿਆਂ ਦਾ ਜੀ ਕਰ ਰਿਹਾ ਸੀਗਾ ਵੀ ਗੁਲਗੁਲੇ ਸਾਨੂੰ ਵੀ ਦੇ ਦਿਓ। ਜੇ ਫੋਨ 'ਚ ਨੂੰ ਦੇ ਹੁੰਦੇ ਤਾਂ ਜ਼ਰੂਰ ਦੰਦੇ। ਬਸ ਹੁਣ ਇਹਨਾਂ ਨੂੰ ਮੈਂ ਕੱਢ ਲੂੰ, ਦੋ ਕੁ ਮਿੰਟ ਹੋਰ ਰਝਾ ਲਾਂ।
ਭੁਰੀ ਜਾਂਦੇ ਨਾ।
ਲਓ ਜੀ, ਹਾਂ ਇਹ ਉਹ ਰਿਹਾ, ਪਤਾ ਨਹੀਂ ਕਿਆ ਹੁੰਦਾ ਇਹਨਾਂ 'ਚ ਜੇ ਉਹ ਕਿਆ ਭੂੰਡ ਲਾ ਦਿੰਦੇ ਨੇ।
ਭੂੰਡ ਖਾ ਲੈਂਦੇ ਨੇ। ਭੂੰਡ ਲੱਗ ਜਾਂਦਾ।
ਹਾਂ, ਜੇ ਗੋਹੇ, ਹਾਂ ਗੋਹੇ ਅੱਜ ਕੱਲ੍ਹ ਸਾਡੇ ਬਹੁਤ ਭੁਰ ਰਹੇ ਆ।
ਹਾਂ, ਫਿਰ ਵਿੱਚ ਖੋਥੀ ਹੋ ਜਾਂਦੀ ਆ।
ਸਾਡਾ ਤਾਂ ਹਜੇ ਗੁਲਗੁਲਿਆਂ ਦਾ ਕੰਮ ਨਹੀਂ ਖਤਮ ਹੋਇਆ, ਕਚੌਰੀਆਂ ਹੁਣ ਇੱਧਰ ਆਲੂ ਵੀ ਆ ਗਏ, ਹੁਣ ਕਚੌਰੀਆਂ ਦਾ ਸਮਾਨ ਤਿਆਰ, ਬਸ ਥੋੜਾ ਜਿਹਾ ਹੀ ਰਹਿ ਗਿਆ।
ਹਾਂ, ਬਸ ਫੇਰ ਆਟਾ ਜਦੀ ਲੱਗ ਜਾਂਗੇ, ਫਿਰ ਤੇਲ ਨੀ ਨਾ ਠੰਡਾ ਹੁੰਦਾ, ਹਨਾ।
ਹਾਂ ਤੂੰ ਆਹ ਹਾਂ ਆਲੂਆਂ ਦਾ ਸਮਾਨ ਤਿਆਰ ਕਰ ਦੇ ਹਨਾ, ਜਦ ਤੱਕ ਮੈਂ ਆਹ ਬਣਾ ਲੈਂਦੀ।
ਲਾਤਾ।
ਕੰਮ ਨਿਬ ਗੁਲਗੁਲੇ ਕਚੌਰੀਆਂ ਦਾ ਇੰਨਾ ਟਾਈਮ ਨਹੀਂ ਲੱਗਦਾ, ਬਣ ਛੇਤੀ ਜਾਂਦੇ ਨੇ।
ਨਾ, ਫਟਾਫਟ ਬਣ ਜਾਂਦੀਆਂ ਨੇ ਤਾਂ।
ਹੂੰ
ਬਣ ਗਏ, ਬਣ ਗਏ।
ਹਾਂ, ਆ ਦੇਖੋ, ਆ ਦੇਖੋ, ਥੋੜਾ ਜਿਹਾ ਰਹਿ ਗਿਆ।
ਐਨੇ ਕੁ ਰਹਿ ਗਏ
ਕੀ ਕਰਨਾ ਹੁਣ?
ਤੁਸੀਂ ਵੀਡੀਓ ਬਣਾਓ ਹੁਣ।
ਤੁਹਾਨੂੰ ਵੀਡੀਓ ਬਣਾਉਣ ਵਾਸਤੇ ਬੁਲਾਇਆ। ਸੈਟਿੰਗ ਕਰਕੇ ਦਿੰਦੀ ਆ ਮੰਮੀ ਨੂੰ। ਆ ਜਾਓ ਤੁਹਾਨੂੰ ਕੈਮਰਾਮੈਨ
ਸੈਟਿੰਗ ਕਰਕੇ ਸਿਖਾ, ਮੈਂ ਦਿਖਾਵਾਂ।
ਇੱਧਰ ਇੱਧਰ
ਦੇਖੂੰਗੀ।
ਔਰ ਇਹ ਇੱਧਰ ਇੱਧਰ
ਪੂਰੀ ਸੈਟਿੰਗ ਕਰਕੇ ਦੇ, ਪੂਰੀ ਸੈਟਿੰਗ ਕਰਕੇ।
ਕਿੱਧਰ, ਮੈਨੂੰ ਐ ਦੱਸ ਦੇ ਬਸ ਤੂੰ।
ਹਾਂ ਬਾ ਇੱਥੇ ਮੈਂ ਬੈਠੂੰਗੀ।
ਹਾਂ, ਫਿਰ ਆ ਗਏ ਦੋ।
ਔਨ ਕਰਕੇ ਦੇ ਦੇ ਬਸ।
ਨਾ ਨਾ, ਔਨ ਤਾਂ ਮੰਮੀ ਵੀ ਕਰ ਲੈਂਦੀ ਆ।
ਹਾਂ, ਕਰ ਦਿੰਦੀ ਆ।
ਆ ਗਏ।
ਮੈਂ ਤਾਂ ਔਨ ਕਰਕੇ ਦਿੰਦੀ ਤੀ, ਦੇ ਆ ਤਾਂ ਇੱਕ ਵਾਰੀ।
ਹੋਰ
ਚੱਲ
ਐ ਰੱਖੋ ਸਿੱਧਾ। ਹਾਂ ਬਸ ਪਹਿਲਾਂ
ਬੈਠ।
ਬਹਿ ਜਾ, ਚੱਲ ਆਪਣੀ ਸੀਟ ਤੇ ਬਹਿ ਜਾ।
ਕਰ ਦੋ ਸਿੱਧਾ।
ਕਰ।
ਕੈਮਰਾਮੈਨ ਜਲਦੀ ਸੇ ਫੋਕਸ ਕਰੋ।
ਹੁਣ ਤੂੰ ਦਿਖਾ।
ਕੈਮਰਾਮੈਨ ਜਲਦੀ ਫੋਕਸ ਕਰੋ। ਲਓ ਜੀ, ਸਾਡਾ ਕੈਮਰਾਮੈਨ ਤੁਹਾਨੂੰ ਸਾਹਮਣੇ ਦਿਖ ਰਿਹਾ ਹੈ। ਅੱਜ ਹਾਂ ਨੂੰਹਾਂ ਦੀ ਵੀਡੀਓ ਸੱਸ ਬਣਾ ਰਹੀ ਆ, ਸਾਸੂ ਮਾਂ ਆਪਣੀ,
ਵਾਰੀ ਵਾਰੀ ਸਿਰ ਬੈਠ ਵੀਡੀਓ ਬਣਾਈ ਆ। ਅੱਜ ਨੂੰਹਾਂ ਕਰ ਰਹੀਆਂ ਨੇ ਕੰਮ ਤੇ ਸਾਸੂ ਮਾਂ ਬਣਾ ਰਹੀ ਹੈ ਵੀਡੀਓ।
ਕਿਉਂਕਿ ਫਿਰ ਹੈ ਨਹੀਂ ਨਾ ਆਪਣੇ ਕੋਲ ਦਾ ਕੰਮ ਪਹਿਲਾਂ ਕੋਈ ਨਹੀਂ ਹੈਗਾ।
ਅੱਜ ਵੀਡੀਓ ਬਣਾਉਣ ਵਾਲਾ ਕੋਈ ਨਹੀਂ ਹੈਗਾ। ਇੱਕ ਦੀ ਕਲਾਸ ਲੱਗ ਰਹੀ ਹੈ, ਇੱਕ ਗਿਆ ਹੋਇਆ ਤੇ ਇੱਕ ਦੀ ਟਿਊ ਇੱਕ ਟਿਊਸ਼ਨ ਵਗ ਗਿਆ, ਕੋਈ ਨਹੀਂ ਹੈਗਾ।
ਟਿਊਸ਼ਨ ਵਗ ਗਿਆ।
ਇੱਥੇ ਲਵੇ ਵੀ ਦਿਖਾਉਣਾ, ਲਵੇ ਵੀ ਦਿਖਾਉਣੀ ਆ।
ਹੈ ਲਵੇ ਤੁਹਾਨੂੰ ਆਂਦਾ ਦਿਖਾਣਾ?
ਆਵਾਂ।
ਦਿਖਾਓ ਦਿਖਾਓ ਨਾਲੇ।
ਭੱਜਿਓ, ਨਾਲੇ ਪਤਾ ਲੱਗ ਜੂ ਅੱਗੇ ਬਾਰੇ ਤੋਂ ਹੋਰ।
ਹਾਂ, ਹੌਲੀ ਹੌਲੀ ਸਿੱਖ ਜਾਓਗੇ ਹਨਾ, ਹੌਲੀ ਹੌਲੀ। ਹਾਂ, ਦਿਖਾ ਬੜਾ ਜਾ, ਤੂੰ ਵੀ ਦਿਖਾ ਇੱਧਰ ਨੂੰ। Cameraman, new cameraman.
ਆ ਜ਼ਰੂਰ ਆ। ਆ ਦੇਖੋ, ਕੈਮਰਾਮੈਨ ਕਹਿੰਦਾ ਮੈਂ ਵੀ ਨੇੜੇ ਤੋਂ ਆ ਕੇ ਵੀ ਬਣਾਵਾਂ।
ਬਹੁਤ ਵਧੀਆ ਵੀਡੀਓ ਬਣ ਰਹੀ ਹੈ।
ਮੈਂ ਕਿਹਾ ਆ ਜਾਓ।
ਚੱਲ ਤੁਹਾਡੇ ਗੁਲਗੁਲੇ ਦੀ।
ਚਲੋ ਹੁਣ ਫਿਰ ਸਾਨੂੰ ਹੁਣ ਇੰਨੀ ਦਿੱਕਤ ਨਹੀਂ ਹੈਗੀ।
ਸਾਡੇ ਗੁਲਗੁਲੇ ਕਚੌਰੀਆਂ ਦਾ
ਹਾਂ, ਗੁਲਗੁਲੇ ਕਚੌਰੀਆਂ ਦਿਖਾ ਦਿਓ। ਬੋਈਆ ਭਰਨ ਵਾਲਾ ਬਸ ਸਾਡਾ।
ਸ਼ਾਰਟ ਵੀ ਬਣਾ ਦੋਗੇ ਸਾਡਾ?
ਸੋਟ ਨਹੀਂ ਮੈਨੂੰ ਆਉਂਦਾ।
ਸ਼ਾਰਟ ਨਹੀਂ, ਸ਼ਾਰਟ ਤਾਂ ਫਿਰ ਦੂਜੇ ਲੋਟ ਉਹ ਬਣਵਾ ਲਾਂਗੇ ਆਪਾਂ, ਕਚੌਰੀਆਂ ਦਾ ਬਣਾ ਲਾਂਗੇ।
ਸ਼ਾਰਟ ਨਹੀਂ ਆਉਂਦਾ। ਹਾਂ ਹਾਂ। ਲੋ ਜੀ, ਹੁਣ ਅਸੀਂ ਕਚੌਰੀਆਂ ਲਾ ਕੇ ਬਣਾਉਣ। ਗੁਲਗੁਲੇ ਤਾਂ ਬਣਾ ਲਏ ਸਾਰੇ।
ਪਹਿਲਾਂ ਇਹ ਚ ਕੱਢੀ ਜਾਵਾਂ ਨਾ।
ਹਾਂ, ਪਹਿਲਾਂ ਇਹ ਚ ਕੱਢੀ ਜਾਈ, ਫਿਰ ਇਹ ਚ ਰੱਖੀ ਜਾਈ।
ਠੀਕ, ਪਹਿਲੀ ਕਚੌਰੀ 'ਚ ਹੋਇਆ ਤਾਂ ਛੇ ਦੇ ਚ ਨਹੀਂ ਹੋਇਆ ਦੂਜੀ
ਇੱਧਰ ਮੈਂ ਬਣਾ ਮੈਂ ਬਣਾ ਬਣਾ ਦੇ ਰਹੀ ਹਾਂ, ਇੱਧਰ ਮਨਦੀਪ ਵਿੱਚ ਪਾ ਪਾ ਕੇ ਤਲ ਰਹੀ ਹੈ, ਕਿਉਂਕਿ ਅੱਜ ਬੀਬੀ ਨਾ ਢਿੱਲੀ ਨਹੀਂ ਆ ਜਾਂ ਤਾਂ ਬੀਬੀ ਵੀ ਹੁੰਦੀ,
ਅੱਗੇ ਹੋ ਕੇ ਰਹਿੰਦੀ ਹੈ।
ਕਿਉਂਕਿ ਸਾਨੂੰ ਪਾਣ ਤੇ ਡਰ ਲੱਗਦਾ ਇਹ ਹੁੰਦਾ ਵੀ ਤੇਲ ਨਾ ਸਾਡੇ ਉੱਪਰ ਨਾ ਪਏ ਹੱਥ ਤੇ।
ਛਿੱਟਾ ਨਾ ਪੈ ਜੇ ਹੱਥ ਤੇ ਆ।
ਹੁਣ ਮੈਂ ਵੀ ਇੱਧਰ ਨੂੰ ਇੱਕ ਇੱਕ ਕਰਕੇ ਪਾ ਰਹੀ ਹਾਂ।
ਕੋਈ ਨਹੀਂ, ਪਾ ਤਾਂ ਮੈਂ ਦਊਂਗੀ ਐ ਤਾਂ
ਬਸ ਤੂੰ ਪੇੜੇ ਕਰੀ ਜਾਈਂ, ਮੈਂ ਪਾਈ ਜਾਊਂਗੀ।
ਇਹਦੀ ਤਾਂ ਲੋੜ ਵੀ ਨਹੀਂ, ਮੈਂ ਤਾਂ ਇਹਨਾਂ ਨਾਲੇ ਥੱਲੇ ਜਾਊਂਗੀ।
ਛੋਟੇ ਛੋਟੇ ਜਿਹੇ ਪੇੜੇ ਕਰੀ ਜਾਈਂ ਪੇੜੇ। ਲਓ ਜੀ, ਅੱਜ ਸਾਨੂੰ ਅੱਜ ਅਸੀਂ ਥੋੜਾ ਜਿਹਾ ਲੇਟ ਹੋ ਰਹੇ ਹਾਂ, ਪਰ ਟਾਈਮ ਸਿਰ ਬਣ ਜਾਣਗੀਆਂ। ਇਹੀ ਜੀ ਕੋਈ ਗੱਲ ਨਹੀਂ ਹੈਗੀ ਵੀ ਅਸੀਂ ਕੰਮ ਨਹੀਂ ਨਿਬੇੜ ਸਕਦੇ।
ਹਾਂ, ਕੱਢ ਲਾਂ, ਕੱਢ ਲਾਂ।
ਹਾਂ, ਕੱਢ ਲੈ।
ਆ ਵੀ ਹੁਣ ਤਾਂ ਹੋ ਗਈ ਨਾ,
ਅੱਜ ਅਸੀਂ ਪਾ ਵੀ ਆਪੇ ਰਹੀਆਂ ਏ, ਬਣਾ ਵੀ ਆਪੇ ਰਹੀਆਂ, ਕੱਢ ਵੀ ਆਪੇ ਰਹੀਆਂ।
ਕੱਢ ਵੀ ਆਪੇ ਰਿਹਾ।
ਉੱਧਰ ਵੀ ਦਿਖਾ।
ਤੇ ਇਹਨਾਂ ਨੇ ਆਸ ਆਣ ਸਾਰ ਲੱਗੇ ਸਾਰੇ ਕੰਮ ਕਰ ਆਪਣੇ।
ਤੇ ਉਧਰ ਹਾਂ, ਇਹ ਤਾਂ ਕੱਲ ਵੀ ਆਣ ਸਾਰ
ਕੱਲ
ਆਣ ਸਾਰ ਲੱਗ ਗਏ। ਆਪਾਂ ਗੁਰਦੁਆਰੇ ਚਲੇ ਗਈਆਂ ਆਪਦਾ ਕੰਮ ਨਿਬੇੜ ਕੇ, ਇਹ ਆਪਣਾ ਆਣ ਸਾਰ ਕੰਮ ਲੱਗ ਗਏ ਫਟਾਫਟ।
ਇਹ ਫਿਰ ਕੱਲ ਲੇਟ ਆ, ਕੱਲ ਜ਼ਿਆਦਾ ਲੇਟ ਤੇ ਅੱਜ ਤਾਂ ਫਿਰ ਵੀ ਠੀਕ ਨੇ।
ਕੱਲ ਜ਼ਿਆਦਾ ਲੇਟ, ਕੱਲ ਛੇ ਵਜੇ ਗਏ ਫਿਰ
ਬਸ ਅਸੀਂ ਵੀ ਹੁਣ ਬਸ ਅੰਦਰ ਅੰਦਰ ਵਗ ਜਾਣਾ ਏ।
ਬਣਾ ਕੇ ਅੰਦਰ ਵਗ ਜਾਣਾ ਹੈ, ਟੋਕਰੀ ਹੈ।
ਮਤਲਬ ਜਦ ਤੀਕ ਬਸ ਯੂਵੀ ਨੇ ਆ ਜਾਣਾ, ਮੱਥਾ ਟੇਕ ਲੈਣਾ ਜਦੀ।
ਲਓ ਜੀ, ਕੰਮ ਵੀ ਸਾਰਾ ਨਿਬੜ ਗਿਆ, ਨਿਬੜਨ ਸਾਰ ਚੁੱਲ੍ਹਾ ਵਿਹਲਾ ਕਰਤਾ ਹੋ ਗਿਆ। ਅੱਜ ਗਰਮੀ ਫੇਰ ਹੋ ਗਈ ਹੈ ਨਾ ਦੁਬਾਰੇ। ਪਹਿਲਾਂ ਮੀਂਹ ਨੇ ਵਿੱਚ ਨੂੰ ਠੰਡ ਜੀ ਕਰਤੀ ਤੀ, ਫੇਰ ਆ ਮੀਂਹ, ਇੰਨੀ ਜ਼ਿਆਦਾ ਗਰਮੀ ਹੋ ਰਹੀ ਹੈ, ਥੱਕ ਗਏ।
ਤੇਲ ਅੰਦਰ ਵਾਲੇ ਉੱਥੇ ਧਰ ਦੇ,
ਉੱਥੇ ਧਰ ਦੋ ਟੀਨਾ ਥੱਲੇ।
ਚੁੱਲ੍ਹੇ ਤੇ ਧਰ ਦੇ।
ਹਾਂ, ਉਹ ਜਿਹੜਾ ਪਰਾਂਤ ਚੱਟਾ ਪਿਆ ਤਾਂ ਸਿੱਟ ਤਾ ਟੈਂਕੀ 'ਚ।
ਆਹ ਡਰਮੇ ਚ ਪਾ ਤਾ।
ਚਲ ਠੀਕ ਹੈ, ਕੀੜੀਆਂ ਨਾ ਮਾ ਚੜ ਜਾਣਾ ਉੱਪਰ। ਲਓ ਜੀ, ਨਾ ਨਾ, ਬਿੱਲੀ ਉੱਪਰ ਕਿੱਥੇ ਚੜ੍ਹਦੀ ਹੈ, ਛਾਲ ਮਾਰੂਗੇ ਬਿੱਲੀ ਆਪੇ।
ਬਿੱਲੀ ਕਹਿੰਦੀ ਦਵਾਈ। ਨਾ ਰਾਤ ਨੂੰ
ਨਾ ਆਂਦੀ ਨਹੀਂ, ਆਂਦੀ ਨਹੀਂ। ਅੱਗੇ ਵੀ ਤਾਂ ਮੈਂ ਉਦਣ ਵੀ ਤਾਂ ਮੈਂ ਜਿੱਦਣ ਰਮਨ ਨਾਲ ਮੈਂ ਬਣਾਏ ਤੇ ਉਰੀ ਛੱਡ ਕੇ ਗਈ ਸੀ ਟੱਕ ਕੇ। ਕਿਹਦਾ ਇਹ ਅਬੂ ਖੇਲ ਰਿਹਾ ਤੇ ਡਰਮੇ ਨਾਲ ਹੈਗਾ। ਲਓ ਜੀ, ਪੂਰੀ ਤਰ੍ਹਾਂ ਥੱਕ ਗਏ, ਇੰਨੀ ਜ਼ਿਆਦਾ ਥੱਕ ਗਏ। ਅੱਜ ਤਾਂ ਮੈਂ ਜਿਹੜੀਆਂ ਲਾਸਟ ਦੋ ਚਾਰ ਅੱਜ ਜਰਾਬਾਂ ਗਿਰ ਗਈਆਂ।
ਤੇਰਾ
ਲਾਸਟ ਜਿਹੜੀਆਂ ਦੋ ਚ ਲਾਸਟ ਜਿਹੜੀਆਂ ਦੋ ਚਾਰ ਕਚੌਰੀਆਂ ਬਚੀਆਂ ਤੀਆਂ, ਮੈਂ ਖੜੀ ਹੋ ਕੇ ਪਾਈਆਂ। ਹੋਰ ਅੱਜ ਢੂਹੀ, ਅੱਜ ਪਤਾ ਨਹੀਂ ਕਾਹਤੇ ਥੱਕੀਆਂ, ਉਧਰ ਨਹੀਂ ਮੈਂ ਥੱਕੀ।
ਧਾਰਾਂ ਕਰਕੇ ਟਾਈਮ ਲੱਗ ਗਿਆ ਤੁਹਾਨੂੰ ਅੱਜ।
ਟਾਈਮ ਲੱਗ ਗਿਆ ਨਾ, ਉਦੋਂ ਤਾਂ ਆਪਾਂ ਛੇਤੀ ਛੇਤੀ ਲਾਤੀ ਤੀਆਂ। ਹੋਰ ਲਓ ਜੀ, ਹੁਣ ਅਸੀਂ ਮੱਥਾ ਟੇਕਣ ਲੱਗੇ ਆ। ਮੱਥਾ ਟੇਕਣ ਤੇ ਪਹਿਲਾਂ ਹਲਦੀ ਹੈ ਨਹੀਂ। ਮੱਥਾ ਟੇਕਣ ਤੇ ਪਹਿਲਾਂ ਪਹਿਲਾਂ ਕਚੌਰੀਆਂ ਕਚੌਰੀਆਂ ਖਾਣੇ ਨਹੀਂ ਹੈਗੇ। ਪਹਿਲਾਂ ਹੁਣ ਮੱਥਾ ਟੇਕਾਂਗੇ, ਕਿਉਂਕਿ ਯੂਵੀ ਗਿਆ ਹੋਇਆ ਤੇ ਟਿਊਸ਼ਨ ਤੇ, ਹੁਣ ਟਿਊਸ਼ਨ ਤੇ ਆ ਗਿਆ ਤੇ ਅੱਜ ਤੇ ਯੂਵੀ ਦੋਨੇ ਨਾਲ ਇਕੱਠੇ ਟੇਕਣਗੇ।
ਲਾਈਟ ਭੱਜ ਗਈ।
ਥੋੜੀ ਜਿਹੀ ਹਲਦੀ ਰੱਖ ਲੈਣੀ ਆ। ਹਾਂ, ਲਾਈਟ ਭੱਜ ਗਈ ਮੈਨੂੰ ਲੱਗਦਾ। ਹਲਦੀ ਦੇ ਸੱਤ ਟਿੱਕੇ ਲਾਉਣੇ ਆ। ਬੀਬੀ ਆ ਵੀ ਗਈ।
ਆਏ ਤਾਂ ਕੋਈ ਹੈ ਨਹੀਂ।
ਅੱਛਾ, ਮੱਥਾ ਟੇਕ, ਇੱਕ ਕਚੌਰੀ ਰੱਖਣੀ ਆ ਨਾ, ਬਾਕੀ ਗੁਲਗੁਲੇ ਦੋ ਦੋ ਇੱਕ।
ਹਾਂ ਹਾਂ। ਆਹ ਤੇ ਜਿਹੜੇ ਕੌਲੇ ਚ ਪਾਏ ਨੇ।
ਆ ਬਾਹਮਣਾ ਦੇ ਨਹੀਂ ਹੈ, ਇਹ ਤਾਂ ਬਾਹਮਣਾ ਦੇ ਕੱਢੇ ਆ।
ਹਾਂ, ਅੱਛਾ, ਕਿਹਨੂੰ ਦੇਣੇ ਆ? ਹਾਂ, ਫਿਰ ਆਹ ਕਿਹਨੂੰ ਕੱਢਣੀ ਹੈ?
ਆ ਮੱਥਾ ਟੇਕਣਾ ਜਿਹੜਾ ਕੋਲੇ ਤੇ ਐਸੇ ਦਾ।
ਆ ਇਸੇ ਚ ਟੇਕਣਾ ਹੈ।
ਠੀਕ ਹੈ,
ਹਾਂ, ਇੱਕ ਗੁਲਗੁਲਾ ਪਾ ਦਿਓ ਬਸ ਅੱਗ ਪਰ।
ਠੀਕ ਹੈ।
ਤੇਲ ਪਾ ਦਿਓ, ਟਿੱਕੇ ਹਲਦੀ ਦੇ ਲਾ ਦਿਓ।
ਉਧਰ ਹਾਂ
ਉਹ ਪਹਿਲੇ ਪਾਸੇ ਟੇਕਿਓ ਮੱਥਾ।
ਹਾਂ
ਸੱਜਾ ਕਾਲਾ ਵੜਦੇ ਨਹੀਂ ਪਹਿਲਾ ਹੈ।
ਹਾਂ,
ਬਾਹਰ ਹਲਦੀ ਦਾ ਟਿੱਕੇ ਲਾ ਕੇ ਪੰਜ, ਅੱਗ ਪਰ ਤੇਲ ਪਾ ਦਿਓ। ਆਹੋ।
ਠੀਕ ਹੈ। ਸਾਹ ਚੜਿਆ ਹੋਇਆ।
ਬਾਰਾਂ ਤਰੀਕ ਨੂੰ।
ਹਾਂ, ਬਾਰਾਂ।
ਅੱਗ ਲਿਆ ਰਹੀ ਮੈਂ।
ਹਾਂਜੀ, ਹੁਣ ਅਸੀਂ ਲੱਗੇ ਮੱਥਾ ਟੇਕਣ ਤੇ ਇੱਥੇ ਥਾਂ ਨੂੰ ਲਿਪ ਕੇ ਨਾ ਹੈ ਚੰਗੀ ਤਰ੍ਹਾਂ ਅੱਗ ਦੇ ਉੱਪਰ ਅਸੀਂ ਇਹ ਤੇਲ ਦੀ ਧੂਪ ਦੇਤੀ। ਪਹਿਲਾਂ ਟਿੱਕੇ ਲਾ ਦੋ। ਸੱਤ ਸੱਤ, ਹਾਂ ਸੱਤ ਮੰਮੀ ਨੇ ਕਿਹਾ ਸੀ ਪਹਿਲਾਂ ਟਿੱਕੇ ਲਾਣੇ ਨੇ, ਤੁਸੀਂ ਲਾ ਦੋ ਸਾਰੇ।
ਪਹਿਲੇ ਟਿੱਕੇ ਲਾਣੇ
ਸੱਤ ਹਲਦੀ ਦੇ ਟਿੱਕੇ ਲਾਉਣੇ ਨੇ। ਯਾਰ ਕਿੰਨੇ ਗੌਰ ਨਾਲ ਦੇਖ ਰਿਹਾ ਕੀ ਹੋ ਰਿਹਾ ਨਾ। ਪਿਛਲੀ ਵਾਰ ਇਹ ਛੋਟਾ ਤੈਨੂੰ ਸਮਝ ਨਹੀਂ ਦੀ ਨਾ।
ਨਾ।
ਸੱਤ ਲਾਤੇ। ਹੁਣ ਆ ਪਹਿਲਾਂ ਗੁਲਗੁਲਾ ਤੋੜ ਕੇ ਰੱਖ ਦੋ। ਉਰੀ ਬੇਟਾ ਉਰੀ,
ਆ ਪੂਰਾ ਨਹੀਂ ਲੱਗਿਆ।
ਚੱਲ ਪਰਾਂ ਹੋ,
ਕੁਛ ਨਹੀਂ ਹੁੰਦਾ। ਯੂ ਵੀ ਤੂੰ ਵੀ ਰਵਾ ਦੇ ਛੋਟਾ ਜਿਹਾ ਗੁਲਗੁਲਾ।
ਥੋੜੀ ਥੋੜੀ ਪਾਈ ਜਾਓ,
ਹਾਂ ਅਬੂ ਲੈ ਤੂੰ ਵੀ ਹੱਥ ਲਾ ਦੇ ਪੁੱਤ।
ਥੋੜੀ ਜਿਹੀ ਇੱਥੇ ਖਵਾ ਦੇ।
ਹਾਂ ਲੈ
ਚਾ ਆ ਤੇਲ ਪਾ ਦੇ।
ਮੈਂ ਵੀ ਰੱਖੂੰਗਾ।
ਚਲੋ ਜੀ,
ਮੈਂ ਮੈਂ ਵੀ ਤੇਲ ਪਾਉਂਗਾ।
ਲਓ ਮੱਥਾ ਟੇਕ ਦੋ।
ਇੱਕ ਫੋਟੋ ਖਿੱਚ ਲਈ।
ਮੈਂ ਵੀ।
ਚਲੋ ਜੀ, ਲੱਗੇ ਖਾਣਾ।
ਹਾਂ ਨਾ, ਮੈਂ ਨਹੀਂ ਖਾ ਰਹੀ, ਯੂ ਵੀ ਖਾ ਰਿਹਾ, ਬਾਅਦ ਚ ਮੈਂ ਖਾਂਦੀ ਆ।
ਆਪ ਮੈਂ ਵੀ ਖਾਊਂਗੀ, ਭੁੱਖ ਬੜੀ ਲੱਗ ਰਹੀ ਆ।
ਭੁੱਖ ਬਹੁਤ ਲੱਗਦੀ ਆਪਾਂ ਨੂੰ। ਇੱਕ ਚੱਕਰੀਆਂ ਹੋ ਗਈਆਂ, ਇੱਕ ਆ ਜਦ ਕੋਈ ਕੋਈ ਵੀ ਮੱਥਾ ਟੇਕਣਾ ਹੁੰਦਾ ਹਨਾ ਗੁਲਗੁਲੇ ਕਚੌਰੀਆਂ ਦਾ, ਉਸ ਦਿਨ ਸਾਨੂੰ ਇੰਨੀ ਭੁੱਖ ਲੱਗਦੀ ਹੈ ਭਾਈ, ਬਹੁਤ ਜ਼ਿਆਦਾ ਭੁੱਖ ਲੱਗਦੀ ਆ।
ਹੂੰ
ਹੁਣ ਹੋ ਗਈ ਸੌਸ ਗਾੜੀ, ਹਰੀ ਸੌਸ ਹੋ ਗਈ ਗਾੜੀ ਹੋ ਗਈ, ਪਹਿਲਾਂ ਪਤਲੀ ਜ਼ਿਆਦਾ ਹੋ ਗਈ ਸੀ ਨਾ।
ਬਹੁਤ ਭੁੱਖ ਲੱਗ ਰਹੀ ਆ ਅੱਜ ਤਾਂ। ਹੋ ਗਈ,
ਹਰੀ ਸੌਸ ਨਾ ਯੂਵੀ ਦੀ ਹਰ ਮੇਰੀ ਫੇਵਰੇਟ ਹੈ, ਇਸ ਕਰਕੇ ਹਰੀ ਸੌਸ ਜ਼ਰੂਰ ਮੰਮਾ ਪਾਇਓ।
ਵਧੀਆ ਲੱਗਦੀ ਹੈ ਮੈਨੂੰ ਵੀ, ਸਵਾਦ ਲੱਗਦੀ ਆ।
ਵਧੀਆ ਮਿੱਠੀ ਉਹ ਘੱਟ ਖਾਣ ਲੱਗ ਗਿਆ, ਮੈਂ ਵੀ ਮਿੱਠੀ ਘੱਟ ਖਾਣ ਲੱਗ ਗਈ, ਫਿਰ ਆਹ ਵਾਲੀ ਜ਼ਿਆਦਾ ਖਾਣ ਲੱਗ ਗਿਆ।
ਹਾਂ
ਪਾ ਲਈ ਆਪਣੀ ਥੋੜੀ ਜਿਹੀ ਸਾਈਡ ਤੇ, ਸਾਈਡ ਤੇ ਧਰ ਦੇ ਥੋੜੀ ਜਿਹੀ ਬਸ।
ਕਾਹ ਚ ਪਾਵਾਂ? ਬਸ।
ਲਓ ਜੀ, ਅਸੀਂ ਦਰਾਣੀ ਜਠਾਣੀ ਤਾਂ ਆਪਣੀ ਖਾਣ ਲੱਗ ਗਈ, ਮੈਂ ਪਾ ਲਿਆ ਜੀ।
ਆਲੂ ਦੀ ਪਿੱਠੀ ਤਾਂ ਨਹੀਂ ਬਚੀ?
ਨਾ
ਉਹੀ ਇੱਕ ਆਲੂ ਰੋਟੀ ਆਲੂ ਪਾ ਕੇ ਪਕਾ
ਉਹ ਫਿਰ ਮੈਨੂੰ ਐ ਤਾਂ ਵੀ ਜੇ ਬਚ ਗਈ ਤਾਂ ਉਹੀ ਬਣਾ ਦੂੰਗੇ, ਹੁਣ ਉਹ ਬਚੀ ਨਹੀਂ ਹੈਗੀ,
ਫਿਰ ਹੁਣ ਕਾਹਦੇ ਨਾਲ ਖਾਓਗੇ?
ਚਟਨੀ ਬਣਾ ਲੂੰਗੀ, ਹੋਰ ਕਿਆ ਕਰੂੰਗੀ। ਲਓ ਜੀ, ਸਾਰਿਆਂ ਦਾ ਖਾਣਾ ਪੀਣਾ ਹੋ ਗਿਆ। ਰਾਤ ਦੀ ਵੀਡੀਓ 'ਚ ਨਾ ਕਿਣੀਆਂ ਜਿਹੀਆਂ ਆਉਂਦੀਆਂ ਨੇ, ਕਿਣੀਆਂ, ਪਤਾ ਨਹੀਂ ਮੇਰੇ ਫੋਨ 'ਚ ਕਿਣੀਆਂ ਆਉਂਦੀਆਂ ਨੇ, ਪਤਾ ਨਹੀਂ ਰਾਤ ਨੂੰ ਕਲੈਰਿਟੀ ਜਿਹੀ ਉਹ ਹੁੰਦੀ ਆ ਨਾ, ਪਤਾ ਨਹੀਂ ਕਿਆ ਹੁੰਦਾ, ਲਾਈਟਾਂ ਦੀ ਜ਼ਿਆਦਾ ਜ਼ਰੂਰਤ ਆ। ਲਓ ਜੀ, ਬੀਬੀ ਨੇ ਨਹੀਂ ਖਾਈ ਕਚੌਰੀ ਕਿਉਂਕਿ ਬੀਬੀ ਦਵਾਈ ਲੈ ਕੇ ਆਈ ਹੈ ਤੇ ਰੋਟੀ ਖਾ ਰਹੀ ਹੈ ਚਟਣੀ ਨਾਲ। ਚਟਣੀ ਹੁਣੇ ਕੁੱਟ ਕੇ ਦਈ ਹੈ, ਪਰ ਤੜਕਾ ਕੋਈ ਨਹੀਂ ਲਾਇਆ। ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਪਲੀਜ਼। ਤੁਸੀਂ ਵੀਡੀਓ ਦੇਖਦੇ ਹੋ ਪਰ ਚੈਨਲ ਸਬਸਕ੍ਰਾਈਬ ਨਹੀਂ ਕਰਦੇ, ਜ਼ਰੂਰ ਕਰਿਓ। ਤੇ ਹੁਣ ਮਿਲਾਂਗੇ ਤੁਹਾਨੂੰ ਆਪਣੇ ਅਗਲੇ ਵਧੀਆ ਜਿਹੇ ਵਲੌਗ 'ਚ।